ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਕਿ ਯੂਰਪ ਜਾਣ ਲਈ ਸਭ ਤੋਂ ਵਧੀਆ ਕੰਟਰੀ ਕਿਹੜੀ ਆ ਹੁਣ ਦੇ ਟਾਈਮ ਦੇ ਵਿੱਚ। ਈਵਨ ਕਿ ਯੂਰਪ ਛੱਡੋ ਵੀ ਸ਼ੈਂਗਨ ਦੇ ਵਿੱਚ ਐਂਟਰੀ ਕਰਨੀ ਹੈ ਜੇ ਤੁਹਾਨੂੰ, ਸਭ ਤੋਂ ਵਧੀਆ ਕੰਟਰੀ ਕਿਹੜੀ ਆ? ਅਤੇ ਜੇ ਅੱਜ ਦੀ ਡੇਟ ਵਿੱਚ ਗੱਲ ਕਰੀ ਜਾਵੇ ਤਾਂ ਹੁਣ ਕਰੋਸ਼ੀਆ ਦਾ ਵੀ ਹਾਲ ਤੁਹਾਨੂੰ ਪਤਾ ਹੀ ਲੱਗ ਗਿਆ, ਪਿੱਟ ਗਿਆ ਸਾਰੇ ਪਾਸੇ ਤੋਂ, ਕਿਉਂਕਿ ਰਿਫਿਊਜ਼ਲ ਕਰੋਸ਼ੀਆ ਦੀ ਇੰਨੀ ਆ ਰਹੀ ਆ, ਗੱਲੇ ਛੱਡ ਦਿਓ। ਕਈ ਮੁੰਡਿਆਂ ਨੇ ਆਪਣੀਆਂ ਫਾਈਲਾਂ ਲਾਈਆਂ ਪਈਆਂ, ਮੈਂ ਕਹਿੰਦਾ ਫਰਵਰੀ ਦੀ ਆ ਫਿੰਗਰ ਕਰਾਏ ਪਿਆ ਅਤੇ ਹੁਣ ਤੱਕ ਉਹਨਾਂ ਦਾ ਕੋਈ ਰਿਜ਼ਲਟ ਨਹੀਂ ਆਇਆ। ਅਤੇ ਇਸ ਤੋਂ ਇਲਾਵਾ ਇਟਲੀ, ਫਰਾਂਸ ਫਰੂੰਸ ਦਾ ਤੁਹਾਨੂੰ ਪਤਾ ਹੀ ਹੈ ਕਿਆ ਹਾਲ ਹੈ। ਸਪੇਨ ਦਾ ਵੀ ਤੁਹਾਨੂੰ ਪਤਾ ਕਿ ਇਸ ਟਾਈਮ ਉੱਥੇ ਕਈਆਂ ਮੁੰਡਿਆਂ ਨੂੰ ਰਹਿਣ ਨੂੰ ਕਮਰੇ ਵੀ ਨਹੀਂ ਮਿਲਦੇ, ਕਿਉਂਕਿ ਇੱਕ ਰੂਮ ਦੇ ਛੇ ਛੇ ਸੱਤ ਜਣੇ ਰਹਿ ਰਹਿ ਕੇ ਸਫਰ ਕਰ ਰਹੇ ਆ। ਅਤੇ ਆਪਾਂ ਜੇ ਹੁਣ ਗੱਲ ਕਰੀਏ ਤਾਂ ਇਸ ਟਾਈਮ ਦੇ ਵਿੱਚ ਤੁਹਾਨੂੰ ਕਿਹੜੀ ਕੰਟਰੀ ਵਿੱਚ ਮੂਵ ਹੋਣਾ ਚਾਹੀਦਾ ਹੈ ਜਿਹੜੀ ਸਭ ਤੋਂ ਬੈਸਟ ਹੋਵੇ। ਯੂਰਪ ਦੀ ਤਾਂ ਹੋਵੇ ਹੋਵੇ, ਈਵਨ ਕਿ ਇਸ ਦੇ ਨਾਲ ਤੁਹਾਨੂੰ ਸ਼ੈਂਗਨ ਕੰਟਰੀਆਂ ਦੇ ਵਿੱਚੋਂ ਜਾਣ ਦਾ ਮੌਕਾ ਮਿਲੇ। ਤਾਂ ਜੇ ਤੁਸੀਂ ਮੇਰੀ ਸਲਾਹ ਮੰਨੋ ਤਾਂ ਇਸ ਟਾਈਮ ਸਭ ਤੋਂ ਵਧੀਆ ਕੰਟਰੀ ਕਿਹੜੀ ਆ? ਤੁਸੀਂ ਰੋਮਾਨੀਆ ਜਾਓ, ਤੁਸੀਂ ਬਲਗਾਰੀਆ ਜਾਓ, ਤੁਸੀਂ ਬੇਲਾਰੂਸ ਜਾਓ, ਈਵਨ ਕਿ ਤੁਸੀਂ ਸਾਈਪਰਸ ਜਾਓ। ਸਟੂਡੈਂਟ ਵੀਜ਼ੇ 'ਤੇ ਜਿਹੜੇ ਸਟੂਡੈਂਟ ਜਾਣਾ ਚਾਹੁੰਦੇ ਆ ਸਾਈਪਰਸ ਜਾਓ, ਕਿਉਂਕਿ ਉਹ ਕੰਟਰੀ ਜਨਵਰੀ ਦੇ ਵਿੱਚ ਸ਼ੈਂਗਨ ਵਿੱਚ ਐਂਟਰ ਹੋਣ ਜਾ ਰਹੀ ਆ। ਇਹ ਕੰਟਰੀਆਂ ਸਸਤੀਆਂ ਵੀ ਆ ਐਜ਼ ਕੰਪੇਅਰ ਟੂ ਕਰੋਸ਼ੀਆ ਲਾ ਲਓ, ਇਟਲੀ ਲਾ ਲਓ, ਸਪੇਨ। ਸਪੇਨ ਦਾ ਤੁਹਾਨੂੰ ਪਤਾ Work permit ਤਾਂ ਹੁੰਦਾ ਹੀ, ਆਪਣੇ ਟੂਰਿਸਟ ਉਹਤੇ ਚਲੇ ਜਾਂਦੇ ਆ, ਸ਼ੈਂਗਨ ਵੀਜ਼ੇ 'ਤੇ ਚਲੇ ਜਾਂਦੇ ਆ ਅਤੇ ਉੱਥੇ ਜਾ ਕੇ ਪ੍ਰਦੋਨੋਮੈਂਟ ਕਰਾ ਕੇ ਅਤੇ ਆਪਣਾ ਟੀ ਆਰ ਸੀ ਲੈ ਲੈਂਦੇ ਹਾਂ। ਪਰ ਜੇ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਹੋਰ ਬਹੁਤ ਘੱਟ ਚਾਂਸ ਹੈ ਕਿਸੇ ਕੰਟਰੀ ਵਿੱਚ। ਤੁਸੀਂ ਮੈਂ ਕਹਿੰਦਾ ਸਾਈਪਰਸ ਦਾ ਵੀਜ਼ਾ ਲਵੋ, ਰੋਮਾਨੀਆ ਦਾ ਵੀਜ਼ਾ ਲਵੋ ਅਤੇ ਬਲਗਾਰੀਆ, ਬੇਲਾਰੂਸ ਵਰਗੀਆਂ ਕੰਟਰੀਆਂ ਦੇ ਵੀਜ਼ੇ ਲਵੋ, ਜੋਰਜੀਆ ਵਰਗੀ ਕੰਟਰੀਆਂ ਦੇ ਵੀਜ਼ੇ ਲਓ, ਤੁਸੀਂ ਯੂਰਪ ਦੇ ਵਿੱਚ ਆਸਾਨੀ ਨਾਲ ਐਂਟਰੀ ਕਰੋ। ਜੋਰਜੀਆ ਮੈਨੂੰ ਲੱਗਦਾ ਯੂਰਪ 'ਚ ਤਾਂ ਹੈਗਾ ਬਟ ਸ਼ੈਂਗਨ 'ਚ ਨਹੀਂ ਸ਼ਾਇਦ, ਇਹ ਤੁਸੀਂ ਆਪਣਾ ਚੈੱਕ ਕਰ ਲਿਓ। ਤੁਸੀਂ ਇਹਨਾਂ ਕੰਟਰੀਆਂ ਵਿੱਚ ਜਾ ਕੇ ਘੱਟ ਪੈਸਿਆਂ ਵਿੱਚ ਪੈਸੇ ਕਮਾ ਸਕਦੇ ਆ। ਜਿਹਨੇ ਪੈਸੇ ਕਮਾਉਣੇ ਦੇਖੋ ਮਿੱਤਰੋ, ਉਹਨੇ ਤਾਂ ਦੁਬਈ 'ਚ ਜਾ ਕੇ ਵੀ ਕਮਾ ਲੈਣੇ, ਪਰ ਜਿਹੜੇ ਕਈਆਂ ਦਾ ਸੁਪਨਾ ਹੁੰਦਾ ਵੀ ਅਸੀਂ ਯੂਰਪ 'ਚ ਜਾਣਾ, ਪਰ ਹੁਣ ਆਪਣੇ ਲੋਕ ਕਿਆ ਕਰਦੇ, ਲਾਈ ਲੱਗ ਗਿਆ। ਪਹਿਲਾਂ ਤੁਸੀਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਗੱਲ ਕਰੋ ਤਾਂ ਪਹਿਲਾਂ ਉਹ ਮੈਂ ਕਹਿੰਦਾ ਉਹ ਕੰਟਰੀ ਖੁੱਲ੍ਹੀ ਤੀ, ਯੂਕਰੇਨ ਕੰਟਰੀ ਖੁੱਲ੍ਹੀ ਤੀ, ਜਣਾ ਖਣਾ ਯੂਕਰੇਨ ਮਗਰ ਲੱਗ ਗਿਆ। ਉਸ ਤੋਂ ਬਾਅਦ ਰੋਮਾਨੀਆ ਤਾਂ ਮਤਲਬ ਚੱਲਦੀ ਹੈ, ਰੋਮਾਨੀਆ ਠੀਕ ਠਾਕ ਚੱਲਦਾ ਸ਼ੁਰੂ ਤੋਂ, ਉਹਨੇ ਐਂ ਨਹੀਂ ਵੀ ਇੱਕੋ ਲਖਤ ਵੀਜ਼ੇ ਦੜਾ ਦੜ ਦੇ ਦਿੱਤੇ। ਬਾਅਦ ਕਰੋਸ਼ੀਆ ਖੁੱਲ੍ਹਿਆ ਤਾ ਬਾਈ ਇੱਕੀ ਬਾਈ ਤੇਈ 'ਤੇ ਕਰੋਸ਼ੀਆ ਨੇ ਫਿਰ ਸਾਰਿਆਂ ਨੂੰ ਪਹਿਲਾਂ ਪਤਾ ਨਹੀਂ ਤਾ, ਜਦ ਪਤਾ ਲੱਗ ਗਿਆ ਲੋਕਾਂ ਨੂੰ ਕਰੋਸ਼ੀਆ ਦਾ, ਉਹ ਤੋਂ ਬਾਅਦ ਤੇਈ ਦੇ ਵਿੱਚ ਸ਼ੈਂਗਨ 'ਚ ਆ ਗਈ ਤੀ, ਫਿਰ ਸਾਰੇ ਕਰੋਸ਼ੀਆ ਮਗਰ ਲੱਗ ਗਏ ਅੰਨੇ ਵਾਹ। ਮਤਲਬ ਤੁਹਾਨੂੰ ਆਪਾਂ ਭੇਡ ਚਾਲ ਚੱਲ ਪਾਉਂਦੇ ਹਾਂ, ਆਪਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਹਾਂ ਕਰਨਾ ਕਿਆ। ਆਪਾਂ ਦੂਏ ਦੇ ਕਹੇ 'ਤੇ ਦੂਏ ਦੇ ਕਹੇ ਅਨੁਸਾਰ ਚੱਲਦੇ ਹਾਂ, ਆਪਾਂ ਆਪਣਾ ਦਿਮਾਗ ਨਹੀਂ ਲਾਉਂਦੇ। ਹੁਣ ਜੇ ਆਪਾਂ ਸਟੂਡੈਂਟ ਵੀਜ਼ਿਆਂ ਦੀ ਗੱਲ ਕਰੀਏ ਤਾਂ ਆਪਣੇ ਨਿਆਣਿਆਂ ਨੂੰ ਪੁੱਛ ਲਓ ਤਾਂ ਸਾਰਿਆਂ ਨੇ ਕਹਿਣਾ ਕੈਨੇਡਾ ਜਾਣਾ ਜੀ, ਕੈਨੇਡਾ ਜਾਣਾ ਜੀ, ਆਸਟ੍ਰੇਲੀਆ ਜਾਣਾ ਜੀ, ਨਿਊਜ਼ੀਲੈਂਡ ਜਾਣਾ, ਪਰ ਯੂਰਪ ਦੀ ਗੱਲ ਨਹੀਂ ਕਰਦਾ। ਫਿਨਲੈਂਡ ਨਹੀਂ ਜਾਂਦੇ ਤੁਸੀਂ, ਜਰਮਨ ਨਹੀਂ ਜਾਂਦੇ ਸਟੱਡੀ ਕਰਨ ਤੁਸੀਂ, ਆਇਰਲੈਂਡ ਨਹੀਂ ਜਾਂਦੇ ਤੁਸੀਂ, ਸਵੀਡਨ ਵਰਗੀਆਂ ਕੰਟਰੀਆਂ 'ਚ ਨਹੀਂ ਸਟੱਡੀ ਕਰਨ ਜਾਂਦੇ, ਜਿੱਥੇ ਕਿ ਆਪਾਂ ਨੂੰ ਕਿਆ ਟਿਊਸ਼ਨ ਫੀਸ ਵੀ ਘੱਟ ਦੇਣੀ ਪੈਂਦੀ ਹੈ, ਫੀਸ ਵੀ ਘੱਟ ਹੈ, ਲਿਵਿੰਗ ਸਟੈਂਡਰਡ ਵੀ ਵਧੀਆ ਉੱਥੇ ਦਾ। ਤੁਸੀਂ ਸਲੋਵਾਕੀਆ ਨਹੀਂ ਜਾਂਦੇ ਸਟੱਡੀ ਕਰਨ, ਸਲਵਾਕੀਆ ਦਾ Work permit ਨਹੀਂ ਲੈਂਦੇ।
ਮਤਲਬ ਕਿਸੇ ਦੇ ਕਹੇ ਅਨੁਸਾਰ ਚੱਲਣਾ ਛੱਡ ਦਿਓ, ਥੋੜ੍ਹਾ ਜਿਹਾ ਆਪਣਾ ਵੀ ਦਿਮਾਗ ਲਾਇਆ ਕਰੋ ਵੀ ਇਸ ਟਾਈਮ ਕਿਹੜੀ ਕੰਟਰੀ ਵਧੀਆ ਰਹੂਗੀ ਤੁਹਾਡੇ ਵਾਸਤੇ, ਕਿਹੜੀ ਕੰਟਰੀ ਵਧੀਆ। ਔਰ ਸਭ ਨੂੰ ਪਤਾ ਹੁੰਦਾ ਆਪਣੀ ਪੋਕਿਟ ਦਾ ਵੀ ਤੁਹਾਡੀ ਪੋਕਿਟ ਕਿੰਨਾ ਅਲਾਓ ਕਰਦੀ ਹੈ, ਤੁਹਾਡੀ ਜੇਬ ਕਿੰਨਾ ਕੁ ਭਾਰ ਸਹਿਣ ਜੋਗੀ ਆ। ਜੇ ਹੁਣ ਕਿਸੇ ਦੇ ਕਹਿਣ 'ਤੇ, ਮਤਲਬ ਵੀ ਰਿਸ਼ਤੇਦਾਰ ਨੇ ਸਲਾਹ ਦਿੱਤੀ ਜਾਂ ਫਿਰ ਯਾਰ ਦੋਸਤ ਨੇ ਦਿੱਤੀ, ਉਹ ਕੰਮ ਕਰਨਾ ਛੱਡ ਦਿਓ। ਕਿਸੇ ਯਾਰ ਦੋਸਤ ਨੇ ਜਾਂ ਰਿਸ਼ਤੇਦਾਰ ਨੇ ਐਂਡ 'ਚ ਤੁਹਾਡੀ ਬਾਂਹ ਨਹੀਂ ਫੜਨੀ, ਕਰਨਾ ਤੁਹਾਨੂੰ ਖੁਦ ਆਪ ਹੀ ਪੈਣਾ। ਅਤੇ ਜਦ ਸਾ ਤੁਹਾਨੂੰ ਪਤਾ ਸਾਰਾ ਕੁਛ ਤੁਸੀਂ ਆਪ ਕਰਨਾ, ਫਿਰ ਕਿਸੇ ਦੇ ਕਹੇ ਅਨੁਸਾਰ ਕਿਉਂ ਚੱਲਣਾ? ਤੁਸੀਂ ਆਪਣਾ ਘਰ ਬਾਰ ਦੇਖ ਕੇ ਕਿਉਂ ਨਹੀਂ ਚੱਲਦੇ? ਤੁਸੀਂ ਆਪਣੇ ਦਿਮਾਗ ਨਾਲ ਕਿਉਂ ਨਹੀਂ ਚੱਲਦੇ? ਤੁਸੀਂ ਮਤਲਬ ਵੀ ਆਪਣੇ ਡਿਸੀਜਨ ਆਪ ਕਿਉਂ ਨਹੀਂ ਲੈਂਦੇ? ਤੁਸੀਂ ਕਿਸੇ ਉੱਪਰ ਕਿਉਂ ਛੱਡੇ ਪਏ ਆਪਣੇ ਡਿਸੀਜਨ? ਤੁਸੀਂ ਇਸ ਟਾਈਮ ਜੇ ਜਾਣਾ ਸਭ ਤੋਂ ਘੱਟ ਬਜਟ ਵਾਲੀ ਕੰਟਰੀਆਂ ਤਾਂ ਰੋਮਾਨੀਆ, ਬਲਗਾਰੀਆ, ਇਹਨਾਂ 'ਚ ਜਾਓ। ਇਹੀ ਅੱਜ ਦਾ ਟੋਪਿਕ ਤਾਂ ਵੀ ਬਾਈ ਜੇ ਤੁਸੀਂ ਅੱਜ ਦੇ ਟਾਈਮ 'ਚ ਜਾਣਾ ਤਾਂ ਬੈਸਟ ਕੰਟਰੀ ਕਿਹੜੀ ਰਹੂਗੀ ਜਿਹਦਾ ਵੀਜ਼ਾ ਸਕਸੈਸ ਰੇਟ ਵੀ ਵਧੀਆ, ਤਾਂ ਮੇਰੇ ਹਿਸਾਬ ਨਾਲ ਰੋਮਾਨੀਆ ਜਾਂ ਬਲਗਾਰੀਆ ਬੈਸਟ ਹੈ, ਜਿਹੜੇ ਦੋ ਕੰਟਰੀਆਂ ਤਾਂ ਵਧੀਆ ਚੱਲਦੀਆਂ। ਇਸ ਤੋਂ ਇਲਾਵਾ ਸਾਈਪਰਸ ਆ, ਉਹਦੇ ਵੀ ਸਟੂਡੈਂਟ ਵੀਜ਼ੇ ਦੜਾ ਦੜ ਲੱਗਦੇ ਆ। ਸਾਈਪਰਸ ਦਾ ਵੀਜ਼ਾ ਹੁਣ ਲਵਾ ਲਓ ਜਿਹੜਾ ਲਵਾ ਸਕਦਾ, ਕਿਉਂਕਿ ਤੁਹਾਨੂੰ ਪਤਾ ਆਉਣ ਵਾਲੇ ਟਾਈਮ 'ਚ ਸਾਈਪਰਸ ਸ਼ੈਂਗਨ ਦੇ ਵਿੱਚ ਐਂਟਰ ਕਰ ਗਈ ਤਾਂ ਇਹਦੇ ਵੀਜ਼ਾ ਰੇਟ ਵੀ ਇੱਕੋ ਲਖਤ ਵਧਣਾ, ਜਿਵੇਂ ਕਿ ਕਰੋਸ਼ੀਆ ਦਾ ਵਧਿਆ ਤਾ। ਕਿਸੇ ਟਾਈਮ ਕਰੋਸ਼ੀਆ ਤਿੰਨ, ਸਾਢੇ ਤਿੰਨ, ਚਾਰ ਲੱਖ 'ਚ ਜਾਂਦੇ ਅਤੇ ਹੁਣ ਦੇਖ ਲਓ ਸੱਤ ਸੱਤ ਅੱਠ ਲੱਖ ਤਾਂ ਛੱਡੋ, ਨੌ ਨੌ ਲੱਖ ਵੀ ਮੰਗਦੇ ਆ ਕਰੋਸ਼ੀਆ ਦਾ। ਕਿਉਂਕਿ ਜਿੱਦਾਂ ਰੌਲਾ ਪਿਆ ਵੀ ਤਿੰਨ ਸਾਲ ਦੀ ਟੀ ਆਰ ਸੀ ਬਣਨੀ, ਹਾਂ ਵੀ ਰੌਲਾ ਪਿਆ ਵਾ, ਬਣਨ ਲੱਗ ਜਾਣੀ। ਹੁਣ ਐ ਨਹੀਂ ਪਤਾ, ਹੁਣ ਤੱਕ ਮੈਂ ਤਾਂ ਦੇਖੀ ਨਹੀਂ ਕਿਸੇ ਦੀ, ਪਰ ਸਾਡੇ ਬੋਸ ਨੇ ਵੀ ਦੱਸਿਆ ਤਾਂ ਨਿਊਜ਼ ਵਿੱਚ ਵੀ ਆ ਗਿਆ ਤਾਂ ਵੀ ਤਿੰਨ ਸਾਲ ਦੀ ਟੀ ਆਰ ਸੀ ਬਣਨੀ ਆ। ਚਲੋ ਜਦ ਹੁਣ ਬਣੂਗੀਆਂ ਅੱਗੇ ਆਪਾਂ ਦੇਖੂਗੇ, ਉਹ ਗੱਲ ਵੱਖਰੀ। ਪਰ ਜਿਹੜਾ ਅੱਜ ਦਾ ਟੋਪਿਕ ਆ ਵੀ ਤੁਸੀਂ ਯੂਰਪ ਦੇ ਵਿੱਚ ਜਾਣਾ ਤਾਂ ਕਿਹੜੀ ਕੰਟਰੀ 'ਚ ਜਾ ਸਕਦੇ ਹੋ, ਤਾਂ ਇਹਨਾਂ ਕੰਟਰੀਆਂ ਵਿੱਚ ਮੂਵ ਹੋ ਜਾਓ ਜਿਹਨੇ ਆਪਣਾ ਯੂਰਪ ਜਾਣ ਬਾਰੇ ਸੋਚਿਆ ਹੋਇਆ। ਹੋਰ ਵੀਡੀਓ ਦੀ ਮਤਲਬ ਕੰਟਰੀ ਨੌਲੇਜ ਲੈਣ ਵਾਸਤੇ, ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you so ਮੱਚ, ਧੰਨਵਾਦ ਜੀ।